ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ। ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਗੁਰਪ੍ਰੀਤ ਨੂੰ ਮਿਲਾਵਾਂਗੇ ਤੁਹਾਨੂੰ। ਤਿੰਨ ਐਨੀਮਲ ਵਿਕਰੀ ਵਾਲੇ ਆ ਸੱਜਣੋ ਇਸ ਘਰੇ। ਆ ਝੋਟੀ ਵੀ ਵੀਰ ਹਰਾਂ ਕੋਲੇ ਕਿੰਨੇ ਚਿਰ ਦੀ ਗੱਭਣ ਆ, ਇਹਦਾ ਲੇਖਾ ਜੋਖਾ ਪੁੱਛ ਲਾਂਗੇ। ਇੱਕ ਰੰਗ ਕਾਲੀ, ਇੱਕ ਨੰਬਰ ਤੇ ਵਿਖਾਈ ਜਿਹੜੀ, ਉਹ ਵੀ ਇੱਕ ਰੰਗ ਕਾਲੀ। ਤੇ ਸੱਜਣੋ ਆ ਆ ਗਈ ਗੱਭਣ ਮੈਂਹ। ਚੰਗਾ ਲੇਵਾ ਭਾਂਡਾ ਕਰਮਾਂ ਵਾਲੀ ਕੋਲੇ, ਤੁਹਾਨੂੰ ਤੋਰ ਤਾਰ ਕੇ ਵਿਖਾਉਣੇ। ਤਕਰੀਬਨ ਮੰਨ ਲਓ ਵੀ ਭਰਾ ਹਰੀ ਚੰਗੇ ਤੋਂ ਚੰਗਾ ਪਸ਼ੂ ਹੀ ਲੈਣ ਦੀ ਕੋਸ਼ਿਸ਼ ਕਰਦੇ ਆ। ਨਿੱਕਾ ਨਿੱਕਾ ਜਿਹਾ ਸਿੰਗ ਕਰਮਾਂ ਵਾਲੀ ਦਾ। ਕਿਹੜਾ ਸੂਆ ਸੂੰਦੀ, ਕਿੰਨਾ ਪਿਛਲੇ ਸੂਏ ਦੁੱਧ ਰਿਹਾ, ਸਾਰਾ ਹਿਸਾਬ ਕਿਤਾਬ ਪੁੱਛਦੇ ਆ। ਆਹ ਕਿੰਨੇ ਚਿਰ ਦੀ ਗੱਭਣ, ਇਹਦਾ ਵੀ ਹਿਸਾਬ ਕਿਤਾਬ ਪੁੱਛਾਂਗੇ। ਚੰਗੇ ਦੁੱਧ ਵਾਲੀ ਝੋਟੀ ਤੇ ਇੱਕ ਇਹ ਆ ਗਈ ਬਿਲਕੁਲ ਤਾਜੀ ਸੂਈ। ਆਜੋ ਇਹ ਤੋਂ ਸ਼ੁਰੂ ਕਰਦੇ ਆ ਆਪਾਂ। ਇੱਕ ਰੰਗ ਕਾਲੀ ਝੋਟੀ ਆ ਸੱਜਣੋ ਤੇ ਮਗਰ ਆ ਗਿਆ ਬੱਚਾ ਇਹਦੇ ਕੱਟਾ, ਇਹ ਵੀ ਇੱਕ ਰੰਗ ਕਾਲਾ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ। ਗੁਰਪ੍ਰੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਐਨ ਪੂਰੀ ਚੜ੍ਹਦੀ ਕਲਾ, ਤੁਸੀਂ ਸੁਣਾਓ ਆਪਣੇ?
ਸ਼ੁਕਰ ਆ, ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ। ਮਹਾਰਾਜ ਚੜ੍ਹਦੀ ਕਲਾ ਰੱਖੇ ਸਾਰੇ ਭੈਣਾਂ ਭਰਾਵਾਂ ਦੀ।
ਹਾਂਜੀ ਹਾਂਜੀ।
ਤੇ ਗੁਰਪ੍ਰੀਤ, ਆਪਣਾ ਐਡਰੈਸ ਇੱਥੋਂ ਦਾ?
ਐਡਰੈਸ ਆਪਣਾ ਪਿੰਡ ਝਾਮਕੇ ਖੁਰਦ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਓਕੇ, ਨੰਬਰ ਮੇਰੇ ਵੀਰ ਦਾ?
ਨੰਬਰ ਆਪਣਾ ਹੈ 9814833092।
ਇੱਕ ਵਾਰੀ ਹੋਰ ਰਿਪੀਟ ਕਰੀਏ।
9814833092।
ਓਕੇ, ਤੇ ਇਹ ਝੋਟੀ ਸੂਆ ਕਿਹੜਾ ਸ਼ਾ?
ਇਹ ਸੂਆ ਸੂਈ ਜੇ ਦੂਜਾ।
ਓਕੇ।
ਇਹ ਮੂੰਹੋਂ ਛੇ ਦੰਦ ਆ।
ਮੂੰਹੋਂ ਛੇ ਦੰਦ ਤੇ ਸੂਆ ਸੂਈ ਆ ਦੂਜਾ।
ਹਾਂਜੀ, ਦੂਜਾ ਸੂਆ ਸੂਈ ਜੇ, ਛੇ ਦੰਦ ਆ, ਮਗਰ ਕੱਟਾ ਜੇ।
ਓਕੇ।
ਹਾਂਜੀ, 3 ਦਿਨਾਂ ਦੀ ਸੂਈ ਆ।
3 ਦਿਨਾਂ ਦੀ ਸੂਈ।
ਹਾਂਜੀ, ਤੇ 9-10 ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਆ।
9-10, ਹੁਣ ਜਿਹੜਾ ਮਰਜ਼ੀ ਸੱਜਣ ਆ ਜੇ।
10 ਕਿਲੋ ਬੋਲਾ ਐ ਵਧੀਆ, 9-10 ਕਿਲੋ ਵਧੀਆ ਐ ਬੋਲਾ ਹੈਗਾ ਤਿਆਰ ਹੁਣ।
ਠੀਕ ਆ। ਸਫਾਈਆਂ ਸਫੂਈਆਂ ਬਹੁਤ ਲੱਗੀਆਂ ਕੱਟੀ ਨੂੰ।
ਬੜੀਆਂ ਠੰਡੀ ਸੀਲ ਵੀ ਪੂਰੀ ਆ। ਚਵਾ ਥਣ ਬੜਾ ਕੱਢਦੀ ਪਸਮ ਕੇ, ਆਪਾਂ ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾਵਾਂਗੇ।
ਓਕੇ, ਠੀਕ ਆ।
ਬਹੁਤ ਹੀ ਜ਼ਿਆਦੀ ਠੰਡੀ ਸੀਲ, ਭਾਵੇਂ ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲਓ।
ਲੈ ਕੱਢ ਖਾਂ ਬਾਹਰ, ਪਹਿਲਾਂ ਤੋਰ ਕਰਾ ਲਾ ਚੈੱਕ ਇਹਦੀ।
ਚੰਗੇ ਚੰਗੇ ਐਨੀਮਲ ਇਸ ਘਰੋਂ ਤੁਹਾਨੂੰ ਵਿਖਾਉਂਦੇ ਰਹਿੰਦੇ ਆ ਸੱਜਣੋ।
ਅਰੇ ਪੁੱਤ।
ਵੇਖੋ, ਤੇ ਬਾਕੀ ਕੱਦ ਕਾਠ ਪੂਰਾ ਚੰਗਾ।
ਹਾਂ, ਹੈ ਵੀ ਝੋਟੀ ਜੈਡ ਬਲੈਕ ਜੇ, ਕੱਟਾ ਵੀ ਜੈਡ ਬਲੈਕ ਮਗਰ।
ਹਾਂਜੀ ਹਾਂਜੀ ਹਾਂਜੀ, ਵੇਖੋ ਕਿਆ ਬਾਤ ਆ, ਬਹੁਤ ਸੋਹਣਾ ਲੇਵਾ ਭਾਂਡਾ ਲੱਗਾ ਝੋਟੀ ਨੂੰ।
ਬਾਕੀ ਸੀਲ ਵੀ ਇੰਨੀ ਜ਼ਿਆਦੀ,
ਹਾਂ, ਠੰਡਾ ਵਾਲਾ ਸੁਭਾਅ ਹਨਾ।
ਬਾਹਲਾ ਹੀ ਜ਼ਿਆਦਾ ਹੀ।
ਓਕੇ, ਦੇਖੋ ਸੱਜਣੋ, ਮੂੰਹ ਦੀ ਵੀ ਪੋਲੀ।
ਛੇ ਦੰਦ ਜੀ,
ਹਾਂ,
ਕੰਨੀਆਂ ਉਤਰਾ ਖੜੀਆਂ ਦੋਵੇਂ ਪਾਸੇ।
ਓਕੇ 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 ਓਕੇ,
ਠੰਡੀ ਸੀਲ, ਜਿੱਦਾਂ ਮਰਜ਼ੀ ਮੂੰਹ ਫੜੀ ਫਿਰੋ।
ਜਿਹੜੀ ਮਰਜ਼ੀ ਚੀਜ਼ ਦੇ ਦੋ, ਸੁਭਾਅ ਨਰਮੀ ਬਾਹਲਾ ਵਿਚਾਰੀ ਦਾ ਹਨਾ।
ਬਾਹਲਾ ਜ਼ਿਆਦਾ ਪਰਵਾਹ ਹੀ ਕੋਈ ਨਹੀਂ ਇਹਨੂੰ ਤੇ।
ਵਾਕਿਆ ਹੀ। ਬਾਕੀ ਨਿੱਗਰ ਨੁੱਗਰ ਸੱਜਣੋ ਚੰਗੀ ਆ, ਕੋਈ ਐ ਨਹੀਂ ਵੀ ਲਿੱਸੀ ਫਿੱਕੀ ਆ, ਪੂਰੀ ਨਿੱਗਰ ਝੋਟੀ ਆ। ਕੱਦ ਕਾਠ ਵੱਲੋਂ, ਵਜਨ ਵੱਟੇ ਵੱਲੋਂ, ਤੇ ਪੱਬ ਵੀ ਬੋਚ ਬੋਚ ਧਰਦੀ, ਕੋਈ ਕਾਹਲੀ ਨਹੀਂ ਪੈਂਦੀ।
ਮੈਂ ਨਾ ਕਾਹਲੀ ਹੈ ਹੀ ਨਹੀਂ ਇਹਨੂੰ ਤੇ, ਇੰਨੀ ਕੁ ਜ਼ਿਆਦੀ ਠੰਡੀ ਸੀਲ ਆ।
ਵਾਕਿਆ ਹੀ। ਬੱਚਾ ਲਾਉਣਾ?
ਬੱਚਾ ਲਾ ਗਿਆ, ਧਾਰਾ ਮਰਾ ਦਿੰਦੇ
ਲਾ ਦੇ ਲਾ ਦੇ ਲਾ ਦੇ ਲਾ, ਛੱਡ ਫਿਰ ਲੈ ਨਾ।
ਆ। ਲਿਆਓ, ਵੇਖਿਓ ਥਣ ਕੱਢਦੀ ਬੱਚਾ ਲੱਗਿਆ।
ਸੱਜਣੋ ਪਸਮਾ ਕਰ ਲਿਆ ਝੋਟੀ ਨੇ, ਬੱਚਾ ਚੱਟਦੀ ਦੇਖ ਲਓ। ਬਾਕੀ ਥਣ ਬਹੁਤ ਸੋਹਣਾ ਕੱਢਿਆ ਕਰਮ ਵਾਲੀ ਨੇ, ਜਿਉਂਦੀ ਰਵੇ। ਵੇਖੋ ਕੱਟੀ, ਕਿਆ ਬਾਤ। ਨਹੀਂ ਠੀਕ ਆ ਸੱਜਣੋ, ਅਗਲੇ ਥਣਾਂ ਦੀ ਚਵਾਈ ਜਿਹੜੀ ਭਰਾ ਕਰਦਾ ਉਹ ਚੈੱਕ ਕਰ ਲਓ। ਪੋਲੀ ਹੈ ਚਵਾਈ ਤਾਂ ਹਨਾ, ਸ਼ੁਕਰ ਮਗਰ ਲਿਆਂ ਚ ਮਾਰ ਦੇ ਸ਼ਾ।
ਬਾਹਲੀ ਜ਼ਿਆਦੀ,
ਨਹੀਂ ਚਵਾਈ ਤਾਂ ਮੋਟੀ ਪੂਰੀ।
ਬਾਹਲੀ ਜ਼ਿਆਦੀ ਲੱਗੀ ਆ ਤੇ।
ਓਕੇ, ਲਓ ਵੀ ਸੱਜਣੋ, ਤੁਹਾਨੂੰ ਧਾਰਾਂ ਚੈੱਕ ਕਰਾਤੀਆਂ। ਬਾਕੀ ਸੁਭਾਅ ਬਹੁਤ ਚੰਗਾ, ਘਰੇ ਰੱਖਣ ਵਾਲੀ ਝੋਟੀ ਆ। ਚਲੋ ਵਪਾਰ ਲੈਣਾ, ਆਉਂਦੇ ਜਾਂਦੇ ਰਹਿੰਦੇ ਚੰਗੇ ਚੰਗੇ ਪਸ਼ੂ, ਤੇ ਸੇਲ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ।
ਦਿਖਾ ਰਹੀ ਖੋਲ ਕੇ ਕਿ ਨਹੀਂ?
ਤੋਰ ਦੋ ਤੋਰ ਤੇ ਗੱਲ ਹੀ ਕੋਈ ਨਹੀਂ ਸ਼ਾ।
ਆ ਜਾ।
ਵੇਖੋ ਕਿਆ ਬਾਤ ਆ, ਬੜਾ ਥਣ ਕੱਢਿਆ ਝੋਟੀ ਨੇ ਸੱਜਣੋ, ਕਮਾਲ ਆ,
ਸੰਧੂ ਸਾਹਿਬ ਸੀਲ ਇਸ ਤਰ੍ਹਾਂ, ਬੱਚਾ ਅੰਦਰ ਭਾਵੇਂ ਫੇਰ ਇੱਥੇ ਬਹਿ ਜਾਓ,
ਕਿਆ ਬਾਤ ਆ। ਇੱਥੇ ਬਹਿ ਕੇ ਚੋਲੋ,
ਭਾਵੇਂ ਜਿੱਥੇ ਮਰਜੀ,
ਬਾਹਲੀ ਸਿਆਣੀ ਆ ਵਿਚਾਰੀ ਹੈ ਨਾ,
ਭਾਵੇਂ ਇੱਕ ਬੰਨੇ ਇੱਧਰ ਬਹਿ ਕੇ ਵੇਖਣਾ, ਉਧਰੋਂ ਬਹਿ ਕੇ, ਭਾਵੇਂ ਦੋ ਬੰਨੇ ਚਵਾਈ ਕਰ ਲਓ।
ਲੱਤ ਲੁੱਤ ਚੱਕਣ ਦਾ ਪਤਾ ਹੀ ਨਹੀਂ।
ਨਾ ਨਾ, ਇਹਨੂੰ ਪਤਾ ਹੀ ਨਹੀਂ।
ਹਾਂ, ਕੋਈ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਨੂੰ ਕੋਈ ਗੁਣ ਦਿੰਦਾ ਹਨਾ। ਤੇ ਰੇਟ ਗੁਰਪ੍ਰੀਤ ਫਿਰ ਇਹਦਾ?
ਰੇਟ ਤੇ ਸੰਧੂ ਸਾਹਿਬ ਭਾਵੇਂ 1.5 ਲੱਖ ਹੀ ਕਰ ਲਈਏ ਇਹਦਾ,
ਹਾਂਜੀ,
1.30 ਦੀ ਦੇ ਦਈਏ।
ਕਰਦੇ ਪਿਆਰ ਮੁਹੱਬਤ। ਕਿਉਂ ਜੀ? ਹੈਂ, ਝੋਟੀ ਚੰਗੀ ਆ।
ਝੋਟੀ ਚੰਗੀ ਆ।
ਹਾਂ,
ਹਾਂ, 1.25 ਦੀ ਦੇ ਦਈਏ, 25,000। ਉਹ ਚੋਂ 3,000 ਛੋੜ, 1,22,000 ਦੀ ਦੇ ਦਾਂਗੇ।
1,25,000 ਦੀ ਦੇ, 1,22,000 ਦੀ ਦੇ ਦਾਂਗੇ।
1,22,000 ਦੀ ਦੇ ਦਾਂਗੇ।
ਓਕੇ, ਬਾਕੀ ਆਏ ਭੈਣ ਭਰਾ ਦਾ ਮਾਨ
ਹਾਂਜੀ, ਕੋਈ ਗੱਲ ਨਹੀਂ, ਆਏ ਭੈਣ ਭਰਾ ਦਾ ਕਰਦਾ ਇਮਾਨਦਾਨ।
ਜਿੰਨਾ ਹੋ ਸਕਿਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਇਹਦਾ ਹੁਣ ਕੀ ਹਿਸਾਬ ਆ?
ਇਹ ਸੰਧੂ ਸਾਹਿਬ ਆਪਣੇ ਘਰ ਦੀ ਝੋਟੀ ਆ।
ਓਕੇ,
ਹਾਂਜੀ, ਇਹ 6.5 ਮਹੀਨੇ ਗੱਭਣ ਜੇ।
ਠੀਕ ਆ।
ਹਾਂ, ਦੁੱਧੋਂ ਹੁਣ ਇਹ ਡਰਾਈ ਕਰਤੀ ਆ।
6.5 ਮਹੀਨਿਆਂ ਦੀ ਗੱਭਣ, ਦੁੱਧੋਂ ਡਰਾਈ ਕਰਤੀ ਆ।
ਹਾਂਜੀ, ਹਾਂ, ਜੈਡ ਬਲੈਕ ਜੇ, ਵਾਲ ਵੀ ਨਹੀਂ ਚਿੱਟਾ ਵੇਖੋ।
ਹਾਂ,
ਹਾਂ, ਉਹਦਾ ਵੀ ਮਤਲਬ ਵੀ ਹੱਲੇ ਵੀ 1 ਕਿਲੋ 2 ਕਿਲੋ ਦੁੱਧ ਦਿੰਦੀ ਆ, ਥਣ ਪਾਸ ਕਰਾਊਗੀ ਵਧੀਆ।
ਥਣ ਪਾਸ ਕਰਾਉਂਦੀ ਆ।
ਤੇ ਉਹ ਹੀ ਇਹ ਆ ਵੀ ਥੋੜੀ ਡੰਗਰ ਰਾਜੀ ਰੂਜੀ ਹੋ ਜਾਂਦਾ, ਸਾਂਭ ਸੂੰਭ ਹੋ ਜਾਂਦੀ ਆ ਡੰਗਰ ਦੀ, ਤੇ ਤਾਂ ਕਰਕੇ ਆ ਵੀ ਦੁੱਧੋਂ ਛੱਡਤੀ ਆ।
ਠੀਕ ਆ। ਹਾਂ, ਝੋਟੀ ਝੋਟੀ ਆ।
ਹਾਂ, ਬਾਕੀ ਠੰਡੀ ਸੀਲ ਇਹ ਵੀ ਬੜੀ ਆ।
ਅੱਛਾ, ਐ ਨਹੀਂ ਹੈਗਾ
ਨਾ ਨਾ, ਕੋਈ ਚੱਕਰ ਹੀ ਨਹੀਂ ਇਹਨੂੰ ਵੀ।
ਪੂਛ ਚੱਕਦੀ ਆ ਹਨਾ।
ਮੈਂ ਨਾ ਬਹੁਤ ਜ਼ਿਆਦੀ ਸੀਲ ਆ ਇਹਦੇ।
ਤੇ ਦੁੱਧ ਫਿਰ ਕਿੰਨਾ ਕੁ ਚੋਇਆ ਤੂੰ ਇਹਦਾ?
ਦੁੱਧ ਇਹਦਾ ਸੰਧੂ ਸਾਹਿਬ 14 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਆ।
ਪਹਿਲਾ ਸੂਆ ਹੁਣ ਸੂਈ ਆ, ਪਹਿਲੇ ਸੂਏ ਚੱਲਣ ਦੀ ਆ, ਦੂਜੇ ਸੂਏ ਨੇ ਸੂਣਾ ਜੇ।
ਗੱਭਣ ਹੋ ਗਈ ਦੂਜੇ ਲਈ,
ਹਾਂ, ਦੂਜੇ ਲਈ ਗੱਭਣ ਆ 6.5 ਮਹੀਨਿਆਂ ਦੀ।
6.5 ਮਹੀਨਿਆਂ ਦੀ ਗੱਭਣ, 6 ਕੰਪਲੀਟ ਕਰ ਗਈ ਆ।
ਹਾਂਜੀ ਹਾਂਜੀ,
ਓਕੇ,
ਬਾਕੀ ਜਿਹੜੇ ਭੈਣ ਭਰਾ ਨੇ ਖਾਣੀ ਆਪਦੀ ਤਸੱਲੀ ਕਰਕੇ ਚੈੱਕ ਕਰਾ ਕੇ ਖੜੇ ਇੱਥੇ, ਆਪਣੀ ਫੁੱਲ ਗਰੰਟੀ ਆ।
ਠੀਕ ਆ, ਠੀਕ ਆ, ਧੰਨਵਾਦ। ਆਪਣੀ ਕਰਾਈ ਅਗਲਾ ਆਪਦੀ ਕਰਾ ਕੇ ਲੈ ਜਾ।
ਹਾਂ, ਭਾਵੇਂ ਡਾਕਟਰ, ਹਾਂ ਭਾਵੇਂ ਡਾਕਟਰ ਆਪਦਾ ਅਗਲਾ ਨਾਲ ਹੀ ਲੈ ਕੇ ਆ ਜੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ, ਧੰਨਵਾਦ, ਧੰਨਵਾਦ, ਧੰਨਵਾਦ। ਕਿਆ ਬਾਤ ਆ, ਵੇਖੋ ਸੱਜਣ।
ਬਸ ਇਹ ਨਹੀਂ ਆ ਵੀ ਹੁਣ ਇਹ ਹੋਊਗੀ 4 ਮਹੀਨੇ ਜਾਂ 5 ਮਹੀਨੇ ਦੇ 6.5 ਦੱਸੀ ਜਾਂਦੇ, ਜਿੰਨੇ ਵੀ ਇੱਕ ਦਿਨ ਦਾ ਵੀ ਫਰਕ ਨਾ ਨਿਕਲੂਗਾ,
ਆਹੋ, ਆਪਣੀ ਤਾਂ ਘਰੇ ਹੀ ਗੱਭਣ ਕਰਾਈ ਆ, ਆਪਣੀ ਤਰੀਕ ਲਿਖੀ ਆ।
ਕਿਉਂਕਿ ਆਪਣੇ ਹੱਥੀਂ ਗੱਭਣ ਕਰਾਈ ਹੋਈ ਆ। ਹਾਂ, ਤਰੀਕ ਲਿਖੀ ਹੋਈ ਆ ਆਪਣੀ।
ਓਕੇ, ਤੇ ਰੇਟ ਇਹਦਾ ਫਿਰ ਸ਼ਾਹ ਜੀ?
ਰੇਟ ਦਾ ਸੰਧੂ ਸਾਹਿਬ 1 ਲੱਖ ਰੁਪਏ ਦੀ ਦੇ ਦਾਂਗੇ।
1 ਲੱਖ ਰੁਪਏ ਦੀ।
ਹਾਂਜੀ।
ਤੇ ਮੇਰੀ ਗੱਲ ਸੁਣ, ਜਿਵੇਂ ਇਹ ਆਪਾਂ 6.5 ਦੀ ਗੱਭਣ ਗੁਰਪ੍ਰੀਤ ਵੇਚਦੇ ਆ, ਬਹੁਤ ਬੰਦਿਆਂ ਦੀ ਸੋਚ ਆ ਵੀ ਯਾਰ ਇਹ ਨਾ ਹੋਵੇ ਭਾਰ ਕੱਢਦੀ ਹੋਵੇ, ਜਾਂ ਇਸ ਗੱਲ ਦੀ ਤਾਂ ਗਾਰੰਟੀ ਆ ਨਾ ਆਪਣੀ?
ਹਾਂਜੀ, 100% ਆਪਣੇ ਕੋਲ ਲਿਖਾ ਕੇ ਸਟਾਮ ਲੈ ਆਵੇ, ਸਾਈਨ ਕਰਾ ਕੇ ਲੈ ਜੇ।
ਓਕੇ, ਧੰਨਵਾਦ ਧੰਨਵਾਦ ਧੰਨਵਾਦ।
ਹਾਂ,
ਵੀ ਫੁੱਲ ਗਾਰੰਟੀ ਆ ਭਾਰ ਭੂਰ ਦੀ, ਕਿਉਂ ਥਾਂ ਦੀ ਵੀ?
ਫੁੱਲ ਗਰੰਟੀ ਆਪਣੀ, ਫੁੱਲ ਥਣਾ ਦੀ ਵੀ ਆਪਣੀ ਗਰੰਟੀ ਆ।
ਓਕੇ, ਕਿਉਂਕਿ ਆਪਣੀ ਘਰੇ ਚੋਈ ਵੀ ਆ।
ਹਾਂ, ਕੋਈ ਜੇ ਆਪਣੀ ਘਰੇ ਚੋਈ ਹੋਈ ਆ, ਜੇ ਕਿਸੇ ਭੈਣ ਭਰਾ ਨੇ ਖੜਨੀ, ਚਾਹੇ ਥਣ ਨਹੀਂ ਵੀ ਪਾਸ ਕਰਕੇ ਖੜਨੇ, ਸੂੰਦਿਆਂ ਤੇ ਸੂ ਕੇ ਵੀ ਆਪਣੀ ਗਰੰਟੀ ਹੋਊਗੀ ਫੁੱਲ ਦੀ।
ਧੰਨਵਾਦ ਧੰਨਵਾਦ, ਵੱਡੀਆਂ ਗੱਲਾਂ।
ਬਾਕੀ ਇਹ ਵੀ ਹੁੰਦਾ ਨਾ ਇੱਕ ਵੀ ਡੰਗਰ ਹੈ, ਬੱਚਾ ਬੁੱਚਾ ਨਹੀਂ ਚੱਲਦਾ, ਅਗਲੇ ਦੇ ਘਰ ਅਗਲਾ ਸੂਆ ਸੂਪੇ ਮੈਂ ਬੱਚਾ ਨਾ ਚੱਲੇ, ਡਬਲ ਰੁਪਈਏ ਦੇ ਕੇ ਮੈਂ ਲਿਆਵਾਂਗੇ।
ਹਾਂ, ਕਿਆ ਬਾਤ, ਐਡੀ ਗਾਰੰਟੀ ਵਾਲੀ ਮੈਂ,
ਹਾਂ, ਇਹ ਵੀ 7 ਮਹੀਨਿਆਂ ਤੀ ਗੱਭਣ ਹੋ ਗਏ ਵੀ ਕੱਟੀ ਤੋਂ ਬਿਨਾਂ ਨਾ ਮਿਲੇ, ਕੱਟੀ ਕੱਟੇ ਤੋਂ ਬਿਨਾਂ ਨਾ ਮਿਲੇ, ਤਾਂ ਵੀ ਝੋਟੀ ਡਬਲ ਪੈਸੇ ਦੇ ਕੇ ਲਿਆਵਾਂਗੇ।
ਕਿਆ ਬਾਤ, ਬਾਹਲੀ ਚੰਗੀ ਹੈ ਹਨਾ, ਗੁਣਾਂ ਦੀ ਗੁਥਲੀ ਆ।
ਹਾਂ, ਇਹ ਨਾ ਆਪਾਂ ਨੂੰ ਤੇ ਮਾਣ ਆ।
ਕਿਆ ਬਾਤ। ਤੇ ਲੱਖ ਰੁਪਏ ਤੋਂ ਕਿੰਨਾ ਕੁ ਮਾਨ ਤਾਨ ਕਰਦਾ ਕੋਈ?
ਇੱਕ ਵਾਰੀ ਮੈਂ ਅਗਲਾ ਦਿੰਦਾ ਤੋਕੜ ਵੇਚਦੇ ਆ, 2000 ਰੁਪਇਆ ਕਰਦੀ,
98,000 ਕਿ ਜੇ ਕੋਈ ਲੈ ਕੇ ਜਾਣੀ ਚਾਹਵੇ ਤਾਂ ਇੰਨੇ ਦੀ ਦੇਵਾਂਗੇ ਹਨਾ, ਨਹੀਂ ਫਿਰ ਤਿਆਰ ਕਰੇਗਾ।
98,000 ਦੇ ਦਾਂਗੇ। ਹਾਂਜੀ, ਦੇਵਾਂਗੇ ਇਹਨੇ ਦੀ। ਹਾਂਜੀ, ਫੇਰ ਤਿਆਰ ਕਰਾਂਗੇ ਘਰੇ ਵੀ, ਤਿਆਰ ਕਰਕੇ ਵੀਡੀਓ ਫੇਰ ਪਾਵਾਂਗੇ ਇਹਦੀ।
ਓਕੇ, ਠੀਕ ਆ।
ਹਾਂਜੀ।
ਤੇ ਇਹਦਾ ਫਿਰ ਕੀ ਹਿਸਾਬ ਆ? ਮੱਝ ਵੀ ਤੇਰੀ ਚੰਗੀ ਦੁੱਧ ਵਾਲੀ ਆ।
ਹਾਂਜੀ, ਇਹ ਸੰਧੂ ਸਾਹਿਬ ਦੂਜੇ ਸੂਏ ਸੂਣਾ ਜੀ ਇਹਨੇ।
ਓਕੇ,
ਹਾਂਜੀ, ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ 13 ਕਿਲੋ ਦੁੱਧ ਦਿੱਤਾ ਜੀ।
ਠੀਕ ਆ।
ਹਾਂਜੀ, ਹਲੇ ਹੁਣ ਇਹ 5-6 ਦਿਨ ਲੈ ਜਾਊਗੀ, ਇੱਕ ਹਫ਼ਤਾ ਕੱਢ ਜਾਊਗੀ ਹਲੇ।
ਇੱਕ ਹਫ਼ਤਾ ਲੈ ਜੂਗੀ,
ਹਾਂ, ਇੱਕ ਹਫ਼ਤਾ ਲੈ ਜੂ ਹਲੇ।
ਇੱਕ ਹਫ਼ਤੇ ਦੀ ਕੱਚੀ, ਸੂਆ ਦੂਜਾ, ਬੜੀ ਜੰਮੀ ਪਲੀ ਆ ਯਾਰ,
ਹਾਂਜੀ, ਬੜੀ ਬੜੀ ਚੰਗੀ ਸਾਂਭੀ ਹੈ, ਚਾਰੂ ਬੜੀ ਜ਼ਿਆਦੀ ਹੈ।
ਲੇਵਾ ਬੜਾ ਚੰਗਾ ਮੈਨੂੰ ਲੱਗਾ ਹਨਾ ਥਣ।
ਹਾਂ, ਲੇਵਾ ਦੇ ਹਲੇ ਹੋਰ ਬੜਾ ਜ਼ਿਆਦਾ ਤਿਆਰ ਕਰੂਗੀ।
ਹਾਂ, ਇਹ ਤਾਂ ਭਾਊ ਦੇ ਕਹਿਣ ਨੂੰ ਤੀਲੀ ਤੋਂ ਲੌਂਗ ਆ ਹਜੇ ਹੈ, ਤੇ ਲੌਂਗ ਤੋਂ ਕੋਕਾ ਦਾ ਬਣਾਊਗੀ, ਹਜੇ ਦਿਨ ਕੱਢਦੀ ਆ।
ਹਾਂਜੀ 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 ਹਾਂਜੀ। ਬਾਕੀ ਵੇਖੋ ਸਿੰਗੀ ਸੁੰਗੀ ਕਿੱਦਾਂ ਦੀ ਲੱਗੀ ਹੈ।
ਨਹੀਂ ਚੰਗੀ ਆ। ਦੁੱਧ ਕੀ ਕਹਿੰਦੇ ਮਾਲਕ ਇਹਦੇ?
ਦੁੱਧ ਉਹਨਾਂ 13 ਕਿਲੋ ਦੱਸਿਆ ਪਹਿਲੇ ਸੂਏ।
ਓਕੇ,
ਹਾਂਜੀ, ਐਤਕੀ ਦੁੱਧ 15 ਕਿਲੋ ਦਊਗੀ, ਜੇ ਆਪਾਂ ਗੱਭਣ ਗੱਭਣ ਵੇਚਦੀ ਯਾਰ ਵੇਚਾਂਗੇ, ਨਹੀਂ ਤੇ ਆਪਾਂ 15 ਕਿਲੋ ਤਿਆਰ ਕਰਕੇ ਵੀਡੀਓ ਪਾਵਾਂਗੇ ਜੀ।
ਨਹੀਂ ਇਹ ਦੁੱਧ ਦੇ ਦੂਗੀ, ਦੇ ਦੂਗੀ।
ਹਾਂ, ਪਰ ਯਾਰ ਆਪਾਂ ਗੱਭਣ ਗੱਭਣ ਜੇ ਵੇਚੀ ਠੀਕ ਆ, ਨਹੀਂ ਤੇ ਆਪਾਂ ਫੇਰ ਇਹਨੂੰ ਵੀਡੀਓ ਤਿਆਰ ਕਰਕੇ 15 ਕਿਲੋ ਦੁੱਧ ਤਿਆਰ ਕਰਕੇ ਆਪਣੇ ਘਰੇ ਫੇਰ ਹੀ ਵੀਡੀਓ ਪਾਵਾਂਗੇ।
ਨਹੀਂ ਗੁਰਪ੍ਰੀਤ, ਮਾਲ ਚੰਗਾ ਤੇਰਾ ਸ਼ਾਹ, ਰੂਹ ਖੁਸ਼ ਹੁੰਦੀ ਆ ਹਨਾ ਵੀ ਜਦੋਂ ਵੀਡੀਓ ਕਰਦੇ ਆ ਵੀ ਚੱਲ ਯਾਰ ਇੰਨੀ ਵਾਟ ਆਏ ਆ, ਪਰ ਪਸ਼ੂ ਚੰਗੇ ਆ ਭਰਾ ਦੇ।
ਹਾਂਜੀ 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 ਹਾਂਜੀ। ਬਾਕੀ ਸੀਲ ਠੰਡੀ ਇਹ ਵੀ ਬੜੀ ਆ,
ਠੀਕ ਆ, ਵੀ ਐ ਨਹੀਂ ਵੀ ਫਰਾਕਲ
ਐ ਨਹੀਂ ਉਹੋ ਜਿਹੀ ਨਹੀਂ ਕੋਈ ਗੱਲ। ਬਾਕੀ ਭਾਰ ਪਿੱਛੇ ਦੀ ਥਣਾ ਦੀ ਆਪਣੀ ਫੁੱਲ ਗਰੰਟੀ ਆ।
ਭਾਰ ਪਿੱਛੇ ਦੀ ਥਣਾਂ ਦੀ ਥਣ, ਚੱਲ ਅਗਲਾ ਇਹ ਤਿਆਰ ਮੈਂ ਆ ਆਪਦੇ ਇੱਥੇ ਆ ਕੇ ਵੇਖ ਕੇ ਲੈ ਜੇ, ਭਾਰ ਦੀ ਗਾਰੰਟੀ।
ਹਾਂਜੀ, ਬਸ ਬਸ, ਹਾਂਜੀ ਹਾਂਜੀ, ਬਸ ਭਾਰ ਦੀ ਫੁੱਲ ਗਰੰਟੀ ਆਪਣੀ।
ਇਹ ਦੇ ਕਿੰਨੇ ਦੀ ਦਈਏ?
ਇਹ ਸੰਧੂ ਸਾਹਿਬ ਮੁੱਲ ਇਹਦਾ 1.40 ਦੇ ਦਈਏ ਇਹਨੂੰ,
ਹੋਰ ਕੋਈ ਪਿਆਰ ਮੁਹੱਬਤ?
ਉਹਦੇ ਚੋਂ 5000 ਛੋੜ 1.35 ਦੀ ਹਾਂ ਨਾ ਦੇਵਾਂਗੇ।
1,35,000 ਦੀ ਦੇਵਾਂਗੇ, ਜਿਹੜਾ ਮਰਜ਼ੀ ਸੱਜਣ ਆ ਜੇ।
ਹਾਂਜੀ, ਜਿਹੜਾ ਮਰਜ਼ੀ ਸੱਜਣ ਲੈ ਜੀ।
ਠੀਕ ਆ, ਧੰਨਵਾਦ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਏ ਭੈਣ ਭਰਾ ਦਾ ਮਾਨ ਤਾਨ ਕਰਦਾ।
ਬਾਕੀ ਆ ਇਹਦਾ ਛੋੜ ਛੱਪਾ। ਲਓ ਵੀ ਸੱਜਣੋ, ਇਹ ਤਿੰਨ ਐਨੀਮਲ ਵਿਕਰੀ ਵਾਲੇ ਆ ਭਰਾ ਕੋਲੇ ਪਿੰਡ ਝਾਮਕੇ ਖੁਰਦ।
ਪੂਰੀ ਚੰਗੀ ਵਜਨ ਵਾਲੀ ਬਹੁਤ ਨਿੱਗਰ ਝੋਟੀ। ਲੇਵਾ ਜੇ ਸਟਾਰਟ ਦੀ ਗੱਲ ਕਰੀਏ ਤਾਂ ਧੁੰਨੀ ਤੋਂ ਕੀਤਾ ਕਰਮਾਂ ਵਾਲੀ ਨੇ, ਮਿਲਕ ਮੇਨ ਬਹੁਤ ਸੋਹਣੀ ਆਉਂਦੀ ਤੇ ਚੰਗੇ ਦੁੱਧ ਦੀ ਮਾਲਕਣ ਮੈਂ ਆ।
ਬੜੀ ਬੜੀ ਜ਼ਿਆਦੀ ਚੰਗੀ ਹੈ, ਇਧਰ ਵੇਖੋ।
ਗੁਰਪ੍ਰੀਤ ਕਹਿੰਦਾ ਵੀ 1,35,000 ਕਹਿੰਦਾ ਤੇ ਆਹ ਕਹਦੀ 98,000 ਦੀ।
ਹਾਂਜੀ ਹਾਂਜੀ, 35,000 ਦੀ। ਹਾਂਜੀ, ਇਹ 98,000 ਦੀ।
ਓਕੇ, ਆਹ ਕਿੰਨੇ ਦੀ ਕਹਤੀ? ਇੱਕ ਬਾਈ ਦੀ।
ਹਾਂਜੀ, 1,22,000 ਦੀ।
ਲਓ ਵੀ ਸੱਜਣੋ, ਆਹ ਕਹਤੀ ਭਰਾ ਨੇ 1,22,000 ਦੀ। ਚੋਣ ਚ ਧਾਰਾਂ ਧੂਰਾ ਤੁਹਾਨੂੰ ਵਿਖਾਤੀਆਂ, ਪੋਲੀ ਆ, ਬਾਕੀ ਤਸੱਲੀ ਕਰਨਾ ਤੁਹਾਡਾ ਹੱਕ ਆ, ਤੁਸੀਂ ਪੈਸੇ ਖਰਚ ਕਰਨੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।